ਤੇਰੀ ਨੀਅਤ ਖੋਟੀ, ਕੀ ਲੈਣਾ ਟੋਪੀ ਸਿਰ ਧਰ ਕੇ। ਛਿਲੇ ਕੀਤੇ ਪਰ ਰੱਬ ਨਹੀਂ ਮਿਲਿਆ, ਕੀ ਲੈਣਾ ਛਿਲਿਆਂ ਵਿੱਚ ਵੜ ਕੇ। ਆਂਹਦਾ ਤਸਬੀਹ ਫੇਰੀ ਇੱਕ ਦਿਲ ਨਹੀਂ ਫਿਰਿਆ, ਤੇ ਕੀ ਲੈਣਾ ਤਸਬੀਹ ਹੱਥ ਫੜ ਕੇ। ਝਾਗ ਬਿਨੋਂ ਬੁੱਲ੍ਹਿਆ ਦੁੱਧ ਨਹੀਂ ਜੰਮਦਾ, ਭਾਵੇਂ ਲਾਲ ਹੋਵੇ ਕੜ੍ਹ ਕੜ੍ਹ ਕੇ। ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓਂ, ਕਦੀ ਆਪਣੇ ਆਪ ਨੂੰ ਪੜ੍ਹਿਆ ਨੀ। ਭੱਜ ਭੱਜ ਵੜਦਾ ਮੰਦਰ ਮਸੀਤੀਂ, ਕਦੀ ਘਰ ਆਪਣੇ ਵਿੱਚ ਵੜਿਆ ਨੀ। ਰੋਜ਼ ਲੜੇਂ ਸ਼ੈਤਾਨ ਦੇ ਨਾਲ ਤੂੰ ਏਂ, ਕਦੀ ਨਫਸ ਆਪਣੇ ਨਾਲ ਲੜਿਆ ਨੀ। ਬੁੱਲ੍ਹੇ ਸ਼ਾਹ ਅਸਮਾਨੀ ਉੱਡਦੀਆਂ ਫੜਦਾ, ਤੇ ਜਿਹੜਾ ਘਰ ਬੈਠਾ ਉਹਨੂੰ ਫੜਿਆ ਨੀ। ਆਂਹਦਾ ਜਿਹੜੇ ਜਾਣ ਮੱਕੇ ਉਹ ਖਾਣ ਧੱਕੇ, ਤੇ ਇੱਕ ਪੂਜਣ ਪੰਜਾਂ ਕੱਕਿਆਂ ਨੂੰ, ਇੱਕ ਜਾਣ ਗੰਗਾ ਇੱਕ ਲੈਣ ਪੰਗਾ, ਤੇ ਇੱਕ ਪੂਜਣ ਪੱਥਰਾਂ ਵੱਟਿਆਂ ਨੂੰ, ਇੱਕ ਦੇਵਣ ਬਾਂਗਾਂ ਇੱਕ ਮਾਰਨ ਚਾਂਗਾਂ, ਜਿਵੇਂ ਮੱਝਾਂ ਰਲਾਉਂਦੀਆਂ ਕੱਟਿਆਂ ਨੂੰ। ਓ ਕੌਣ ਕਹਿੰਦਾ ਬੁੱਲ੍ਹੇ ਸ਼ਾਹ ਰੱਬ ਨਹੀਂ ਮਿਲਦਾ, ਤੇ ਰੱਬ ਮਿਲਦਾ ਨਹੀਂ ਉੱਲੂ ਦਿਆਂ ਪੱਠਿਆਂ ਨੂੰ।
ਬਹੁਤ ਵਧੀਆ।
ਸਤਿ ਸ੍ਰੀ ਅਕਾਲ ਜੀ।